ਇਹ ਮਾਮਲਾ ਹੈ ਤਾਂ ਸਾਰਾ ਇਹ ਜਿਹੜਾ ਹਾਸਾ ਹੋਇਆ ਇਹ ਤਾਂ ਸਾਨੂੰ ਨਾ ਇੱਕ ਸਾਨੂੰ ਇੱਕ ਇਨਫੋਰਮੇਸ਼ਨ ਆਈ ਚੁੱਕੀ ਚਿੱਕੀ ਚਿਹੜੂ ਓਵਰ ਬ੍ਰਿਜੀ ਜਿਹੜਾ ਹੈ ਓਵਰ ਬ੍ਰਿਜ ਤੋਂ ਕੋਈ ਬੰਦਾ ਜਿਹੜਾ ਹੈ ਕਿ ਉਹ ਥੱਲੇ ਡਿੱਗ ਗਿਆ ਜੀ ਸਮੀਤ ਬਾਈ ਜੀ ਤੇ ਉਹ ਬੰਦਾ ਕਿਤੇ ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਿਹਾ ਸੀਗਾ ਉਹ ਗਣ ਨੂੰ ਇਹ ਨਹੀਂ ਪਤਾ ਵੀ ਉਹ ਮਤਲਬ ਕਿ 8:00 ਵਜੇ ਉਹਨੂੰ ਕਿਥੋਂ ਜਾਂ ਕੀ ਹੋਇਆ ਕਿ ਉਹ ਜਗਾ ਕਿਉਂ ਲਾਈਨਾਂ ਦੇ ਉੱਤੇ ਆ ਕੇ गिर ਗਿਆ ਉਹ ਦੂਸਰੇ ਪਾਸੇੋਂ ਲੁਧਿਆਣੇ ਤੋਂ ਜੰਮੂ ਵਾਸਤੇ ਗਈ ਜਾ ਰਹੀ ਸੀ ਮਾਲਵਾ ਮਾਲਵਾ ਐਕਸਪ੍ਰੈਸ ਜਾ ਰਹੀ ਸੀ ਉਹ ਗੱਡੀ ਦੇ ਮੋਹਰੇ ਇੰਜਨ ਦੇ ਵਿੱਚ ਹੰਦਾ ਫਸ ਗਿਆ ਕਿੰਨੇ ਕਵਜੇ ਦਾ ਸਮੱਸ ਇਹ ਕੋਈ ਸਮੱਸਿਕਾ ਕੋ 10:00 ਵਜੇ ਕੋਈ 50 ਮਿੰਟ ਬਦਰ ਕੇ ਸਮੱਸ 50 ਮਿੰਟ ਤੇ ਲੱਗੀ ਸਰ ਇਹ ਜਾਨੀ ਨੁਕਸਾਨ ਹੋਇਆ ਕਿ ਬਚ ਗਏ ਨੇ ਇਹ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ ਆ ਬਾਕੀ ਜਿਹੜੀ ਆ ਉਹ ਬਾਈਕ ਜਿਹੜੀ ਉਹ ਟੁੱਟ ਗਈ ਹੈ ਸੱਟਾਂ ਕਿੱਟਾਂ ਕਿੱਗ ਬਚੀਆਂ ਗਈਆਂ ਸੱਟਾਂ ਜਿਹੜੀਆਂ ਉਹਦੇ ਬੰਦੇ ਦੇ ਜ਼ਿਆਦਾ ਸਿਰ ਦੇ ਪਿਛੇ ਜ਼ਿਆਦਾ ਲੱਗੀ ਹੈ ਕਿੱਥੇ ਭੇਜਿਆ ਨੂੰ ਉਹਨੂੰ ਹੁਣ ਇਸ ਟਾਈਮ ਅਸੀਂ ਮੌਕੇ ਤੋਂ ਥਾ ਕੇ ਸਿਵਲ ਹਸਪੀਟਲ ਉਹ ਵਾਲਾ ਜਿਹੜਾ ਹੈਗੀ ਉਹ ਕਿੱਥੋਂ ਰਹਿਣ ਵਾਲ ਸੀ ਇਹ ਉਹਦਾ ਜਿਹੜਾ ਕੋਲੋ ਸਰ ਆਧਾਰ ਕਾਰਡ ਤੇ ਬਹੁਤ ਬਾਕੀ ਉਹਦਾ ਸਮਾਨ ਸਿਕਾ ਮਿਲਿਆ ਹੂੰ ਤੇ ਉਹਦੇ ਵਿੱਚ ਜਿਹੜਾ ਉਹਦਾ ਨਾਮ ਲਿਖਿਆ ਹੋਇਆ ਓੰਕਾਰ ਸਿੰਘ ਸਾਨੂੰ ਉਹ ਮਹਿੰਗਾ ਨਾਮ ਅੱਛਾ ਵਿਲੇਜ ਹੈ ਪਚਰੰਗਾ ਤੇ ਡਿਸਟ੍ਰਿਕਟ ਜਲੰਧਰ ਕੀ ਕੋਈ ਕੁਝ ਪਰਿਵਾਰ ਵਾਲਿਆਂ ਨਾਲ ਸੰਪਰਕ ਹੋਇਆ ਕਿ ਕਿੱਥੇ ਜਾ ਰਹੇ ਸੀ ਕਿੱਥੋਂ ਆ ਰਹੇ ਹਾਂ ਅਸੀਂ ਉੱਥੇ ਜਿਹੜੇ ਆ ਕਿ ਉਹਨਾਂ ਦੇ ਆਧਾਰ ਕਾਰਡ ਦੇ ਬੇਸ ਤੇ ਤੇ ਆਪਣੀ ਜਿਹੜੀ ਸਾਡੇ ਪਚਰੰਗਾ ਅਸਾਂਡ ਪੋਸਟ ਹੈਗੀ ਆ ਜੀ ਆਰਪੀ ਦੀ ਤੇ ਉਹਨਾਂ ਨੂੰ ਭੇਜਿਆ ਸੀਗਾ ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ ਦੀ ਉਹਨਾਂ ਦੇ ਆਧਾਰ ਕਾਰਡ ਦੀ ਤੇ ਹੁਣ ਉਹਨਾਂ ਦੇ ਜਿਹੜੇ ਘਰ ਦੇ ਨਾਲ ਜਿਹੜੇ ਆ ਕਿ ਸੰਪਰਕ ਅਸੀਂ ਕਰ ਰਹੇ ਹਾਂ ਜੇ ਜਦੋਂ ਵੀ ਕਿਤੇ ਉਹਨਾਂ ਦਾ ਸੰਪਰਕ ਵਗੈਰਾ ਹੁੰਦਾ ਹੈ ਤੇ ਉਹਨਾਂ ਨੂੰ ਦੋ ਵੀ ਆ ਸਰ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਗਲੀ ਕਾਰਵਾਈ ਵਾਸਤੇ ਅਸੀਂ ਡਿਸਟ੍ਰਿਕਟ ਪੋਲਿਸ਼ਨ ਨਾਲ ਰابطਾ ਕਾਇਮ ਕਰ ਰਹੇ ਹਾਂ ਤੇ ਕਿਉਂਕਿ ਇਹ ਜਿਹੜਾ ਬੰਦਾ ਸੀਗਾ ਇਹ ਪੂਰ ਤੋਂ ਨੀਚੇ ਗਿਆ ਸੀ ਲੋਕਾਂ ਦੀ ਕਾਫੀ ਭੀੜ ਦੇਖੀ ਸੀ ਅਸੀਂ ਮੌਕੇ ਤੇ ਗਏ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਹਾਸੇਦਾਰ ਜੀ ਔਰ ਕੁਝ ਕਿਡਿਊ ਮਿਲਿਆ ਨਹੀਂ ਕਿ ਕਿਸ ਕਿਸ ਚੀਜ਼ ਦੀ ਫਟ ਲੱਗਣ ਦਾ ਹੈ ਥੱਲੇ ਲਾਈਨਾਂ ਤੇ ਅੜ ਗਏ ਇਹ ਜਿਹੜਾ ਕਿ ਮਤਲਬ ਕਿ ਜਿਹੜੇ ਕੁਛਕ ਵਿੱਚੋਂ ਜਿਹੜੇ ਪਬਲਿਕ ਦੇ ਵਿੱਚੋਂ ਜਿਹੜੇ ਕੁਛ ਬੰਦੇ ਸੀਗੇ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਰੋਡ ਤੋਂ ਜਿੱਤਾ ਜਾ ਰਿਹਾ ਸੀ ਪਿੱਛੋਂ ਜਾਂਦਾ ਪੁਲ ਦੇ ਉੱਤੋਂ ਕਿਸੇ ਗੱਡੀ ਨੇ ਉਹਨੂੰ ਪਿੱਛੋਂ ਹਿੱਟ ਕੀਤਾ ਜੀ ਉਹ ਹਿੱਟ ਕਰਨ ਦੀ ਵਜ੍ਹਾ ਨਾਲ ਉਹ ਜਿਹੜਾ ਕਿ ਪੁਲ ਦੇ نیچے गिर ਗਿਆ ਲੈ ਕੇ ਕੰਡੀਸ਼ਨ ਕੰਡੀਸ਼ਨ ਕਿੱਦਾਂ ਦੀ ਹੁੰਦੀ? نیچے ਮੂਤਾਂ ਐਮਰਜੈਂਸੀ ਆਉਤਾ ਹਸਪੀਟਲ ਕੋਲ ਵੜਿਆ ਤੁਸੀਂ ਘਟਨਾ ਵਾਲੀ ਜਗ੍ਹਾ ਤੇ ਕਿੰਨੇ ਚਿਰ ਬਾਅਦ ਪਹੁੰਚ ਗਏ ਸੀ? ਅਸੀਂ ਜਦੋਂ ਸਾਨੂੰ ਮਤਲਬ ਕਿ ਇਹ ਮਿਲਿਆ ਕਮ ਸਿਕਨ 5-6 ਮਿੰਟ ਬਾਅਦ ਹੀ ਅਸੀਂ ਪਹੁੰਚੇ ਸੀ ਕੀ ਨਾਮ ਸਰ? Меня зовут Си